ਸੰਤ ਜਨੈਲ ਸਿੰਘ ਪਿੰਡਾਂ ਵਾਲਿਆਂ ਨੇ ਜੋ ਸਿੱਖ ਕੌਮ ਦੀ ਸੇਵਾ ਕੀਤੀ ਹੈ ਉਹ ਬਾਬਾ ਦੀਪ ਸਿੰਘ ਤੋਂ ਘੱਟ ਨਹੀਂ ਹੈ ਹਿੰਦੂਤਵਾ ਦੀ ਹਕੂਮਤ ਨੇ ਦਰਬਾਰ ਸਾਹਿਬ ਦੇ ਉੱਤੇ ਮਿਲਟਰੀ ਅਟੈਕ ਕੀਤਾ ਟੈਂਕਾਂ ਨਾਲ ਤੋਪਾਂ ਨਾਲ ਮਸ਼ੀਨ ਗੰਨਾਂ ਨਾਲ ਤੇ ਉਹਨਾਂ ਦਾ ਸਾਥ ਵੱਡੇ ਜਰਨੈਲਾਂ ਨੇ ਨਿਭਾਇਆ 72 ਕੈਂਟੇ ਥੋੜੇ ਨਹੀਂ ਹੁੰਦੇ 72 ਕੈਂਟੇ ਹਿੰਦੁਸਤਾਨ ਦੇ ਪਰਮਾਣੂ ਹਥਿਆਰਾਂ ਦੇ ਨਾਲ ਲਾਂਚ ਹੋਈ ਹੋਈ ਫੌਜ ਸੰਤ ਜਗਨਨ ਸਿੰਘ ਭਿੰਡਰਾਂ ਵਾਲਿਆਂ ਨੇ ਦਰبار صاحب ਦੇ ਵਿੱਚ ਅੰਦਰ ਨਹੀਂ ਆਉਣ ਦਿੱਤੇ ਕਾਰਿਓ ਸਾਥ ਸੰਗਤੀ ਨਿਮਰਤਾ ਸਹਿਤ ਆਪ ਲੋਗ ਫਟੇਰਜ਼ ਕਰਦੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੱਜ ਆਪਾਂ ਸਾਰੇ ਦੁੱਖ ਜੀ ਘੜੇ ਦੇ ਵਿੱਚ ਬੈਠੇ ਆਂ ਕਿ ਇਹੋ ਜਿਹਾ ਪੰਜਾਬ ਦਾ ਇਤਿਹਾਸਿਕ ਪਰਵਾਰ ਰੋਟਿਆਂ ਦਾ ਉਹਨਾਂ ਦੇ ਵਿੱਚੋਂ ਸਰਦਾਰ ਹਰਜੀਤ ਸਿੰਘ ਵਿੱਚ ਨਹੀਂ ਹਨਗੇ ਕਈਆਂ ਨੇ ਕਿਹਾ ਕਿ ਉਹਨਾਂ ਦੀ ਅੰਤਮ ਅਰਦਾਸ ਹੈ ਇਹੋ ਜਿਹੇ ਸਿੰਘਾਂ ਦੀ ਅੰਤਮ ਅਰਦਾਸ ਨਹੀਂ ਹੋਇਆ ਕਰਕੇ ਛੱਗਣ ਛੋੜਨ ਦੀ ਅੰਤਮ ਅਰਦਾਸ ਹੋ ਜਾਂਦੀ ਹੈ ਸਰਦਾਰ ਹਰਜੀਤ ਸਿੰਘ ਜੋ ਇਸ ਪਰਵਾਰ ਦੇ ਵਿੱਚੋਂ ਸਿਰ ਕੱਢ ਦੇ ਮੁਖੀ ਹੈ ਸਾਡੇ ਉਹਨਾਂ ਦੀ ਅਰਦਾਸ ਜਦੋਂ ਅਸੀਂ ਉਹਨਾਂ ਨੂੰ ਯਾਦ ਕਰਾਂਗੇ ਉਹ ਹੁੰਦੀ ਰਹੂਗੀ ਸੰਤ ਜਨੈਨ ਸਿੰਘ ਭਿੰਡਰਾਂ ਵਾਲਿਆਂ ਨੇ ਬਾਬਾ ਜਗਿੰਦਰ ਸਿੰਘ ਜੀ ਨੇ ਸੰਤਨ ਤੋਂ ਮਗਰੋਂ ਪੰਥ ਨੂੰ ਸਾਰੇ ਨੂੰ ਸੰਭਾਇਆ ਔਰ ਅੱਗੇ ਲੈ ਕੇ ਗਏ ਸੰਤ ਜਨੈਨ ਸਿੰਘ ਭਿੰਡਰਾਂ ਵਾਲਿਆਂ ਨੇ ਜੋ ਸਿੱਖ ਕੌਮ ਦੀ ਸੇਵਾ ਕੀਤੀ ਹੈ ਉਹ ਬਾਬਾ ਦੀਪ ਸਿੰਘ ਤੋਂ ਘੱਟ ਨਹੀਂ ਹੈ ਕਿਉਂ ਕਰਕੇ ਹਿੰਦੂਤਵਾਦੀ حکومت ਨੇ ਦਰਬਾਰ ਸਾਹਿਬ ਦੇ ਉੱਤੇ ਮਿਲਟਰੀ ਅਟੈਕ ਕੀਤਾ ਟੈਂਕਾਂ ਨਾਲ, توپਾਂ ਨਾਲ, ਮਸ਼ੀਨ ਗਨਾਂ ਨਾਲ ਤੇ ਉਹਨਾਂ ਦਾ ਸਾਥ ਵੱਡੇ ਜਰਨੈਲਾਂ ਨੇ ਨਿਭਾਇ 72 ਘੰਟੇ ਥੋੜੇ ਨਹੀਂ ਹੁੰਦੇ 72 ਘੰਟੇ ਹਿੰਦੁਸਤਾਨ 'ਵੀ ਪਰਮਾਣੂ ਹਥਿਆਰਾਂ ਦੇ ਨਾਲ ਲਾਂਚ ਹੋਈ ਹੋਈ ਫੋਰਡ ਸੰਤ ਜਨਨ ਸਿੰਘ ਬਿੰਦਰਾਵਾਲੇ ਦਰਬਾਰ ਸਾਹਿਬ ਦੇ ਵਿੱਚ ਅੰਦਰ ਨਹੀਂ ਆਉਣ ਦਿੱਤੇ ਅਖੀਰ ਦੇ ਵਿੱਚ ਉਹਨਾਂ ਦੇ ਸੀਨੇ ਦੇ ਉੱਤੇ 72 ਗੋਲੀਆਂ ਸੀ ਤੇ ਜਿਹੜੇ ਨਿਸਾਨ ਸਾਹਿਬ ਸਾਕੇ ਦਰਬਾਰ ਸਾਹਿਬ ਤੇ ਕਾਲ ਤਖਤ ਸਾਹਿਬ ਦੇਖ ਕੇ ਸ਼ੋਬਤ ਨੇ ਉੱਥੇ ਲੜ ਗਿਆ ਉਹਨਾਂ ਨੇ ਆਪਣਾ ਸਰੀਰ ਛੱਡਿਆ ਇੱਕ ਪਾਕਿਸਤਾਨੀ ਲੇਖਕ ਟੀਮਾ ਲਿਖਦਾ ਜੀ ਸਾਡੀ ਪਾਕਿਸਤਾਨ ਦੀ ਬਹੁਤ ਵੱਡੀ ਹੈ ਥਾਰ ਇੰਡੀਆ ਨੇ ਬੰਗਲਾਦੇਸ਼ ਦੇ ਵਿੱਚ ਕੀਤੇ 96000 ਸਾਡੇ ਪਾਕਿਸਤਾਨੀ ਫੌਜੀ ਗ੍ਰਿਫਤਾਰ ਤੇ ਹਿਰਾਸਤ ਦੇ ਵਿੱਚ ਕੀਤੇ ਸਾਡਾ ਜਨਰਲ ਨਾਜ਼ੀ ਸੀ ਪਰ ਲਿਖਦਾ ਹੈ ਕਿ ਜੇ ਜਨਰਲ ਨਾਜ਼ੀ ਜੀ ਚੀਚੀ ਦੇ ਉੱਤੇ ਚੀ ਰਾਜੰਦਾ ਦੋ ਤੁਮਕੇ ਲਹੋਂ ਤੇ ਡਿੱਗ ਜਾਂਦੇ ਅਸੀਂ ਸਮਝਣਾ ਸੀ ਕਿ ਸਾਡਾ ਜਰਨੈਲ ਹਿੰਦੁਸਤਾਨ ਦੀ ਫੌਜ ਮਿਨਾਂ ਲੜਿਆ ਫਾਟੋੜ ਲਖਾਰੀ ਕੰਦਾ ਜਰਨੈਲਾਂ ਤੋਂ ਜਰਨੈਲ ਜਿਹੜਾ ਸੀ ਦੇਖਿਆ وہ ہے جنیل سنگھ پنجھنے والا جیدے سینے دے اتھے بہتر گوڑیاں لگی ہیں اور جو پھر جوابی کاربائی سکھ ہمیشہ کر دے رہے ہیں چندو دے بڑے تو ਮਸਰੰਗਣ ਦੇ ਬੇਲੇ ਤੋਂ ਤੇ ਅੱਜ ਦੇ ਬੇਲੇ ਤੋਂ ਸਿੱਖਾਂ ਦੇ ਕੋਲੇ ਰਾਜ-ਫਾਗ ਨਹੀਂ ਹੁੰਦਾ ਪਰ ਵਿੱਚੋਂ ਜੋਦੇ ਉੱਠ ਬਿੰਦੇ ਆ ਸੰਤ ਜਨੈਤ ਸਿੰਘ ਪਿੰਡਾਂ ਵਾਲਿਆਂ ਦੇ ਆਖਰੀ ਸ਼ਬਦ ਸੀਗੇ ਕਿ ਜੇ ਹਿੰਦੂ ਦੀ ਫੌਜ دربار صاحب بڑی تا خالستان دا نی پتھر آج جاگا خالستان دی گل ہٹ گئے پر ایک گل کرنی بہت جروری ہے کیوں کر کے ہند حکومت نے ਨਰਿੰਦਰ ਮੋਦੀ ਨੇ ਤੇ ਉਹ ਜੇ ਬ੍ਰਾਜ਼ੀਲਨ ਨੇ ਸਿੱਖਾਂ ਦੇ ਖਿਲਾਫ ਇੱਕ ਨਵਾਂ ਫਰੰਟ ਖੋਲਿਆ ਔਰ ਮੋਦੀ ਨੇ ਕਿਹਾ ਕਿ ਪਹਿਲਾਂ ਸਿੱਖ ਜਦੋਂ ਆਜ਼ਾਦੀ ਦੀ ਗੱਲ ਕਰਦੇ ਸੀ ਸਾਡੀ ਸਰਕਾਰ ਜਿਹੜੇ ਦੇਸ਼ਾਂ ਦੇ ਵਿੱਚ ਇਹ ਸਿੱਖ ਕਲੇ ਜਾਂਦੇ ਸੀ ਉਹਨਾਂ ਨੂੰ ਦਸਤੇ ਵੇਜ ਭੇਜਦੇ ਸੀਗੇ ਜਿਵੇਂ ਸਿੱਖਾਂ ਨੂੰ ਵਾਪਸ ਹਿੰਦੁਸਤਾਨ ਲਿਟਾਓ ਪਰ ਮੋਦੀ ਕਹਿੰਦਾ ਹੁਣ ਨਹੀਂ ਹੁਣ ਅਸੀਂ ਸਿੱਧਾ ਐਕਸ਼ਨ ਕਰਾਂਗੇ ਔਰ ਕਰਕੇ ਵੀ ਦਿਖਾਇਆ ਜਿਵੇਂ ਕੈਨੇਡਾ ਦੇ ਵਿੱਚ ਹਰਦੀਪ ਸਿੰਘ ਨਿਰਜਨ ਨੂੰ ਜਿੱਪੂ ధਮਨ ਸਿੰਘ ਮਲਕ ਨੂੰ ਸੁਖਦੂਲ ਸਿੰਘ ਮੋਗੇ ਦੇ ਨੂੰ ਸ਼ਹੀਦ ਕੀਤਾ ਬਰਪਾਣੀਆ ਦੇ ਵਿੱਚ ਅਵਕਰ ਸਿੰਘ ਖੰਡੇ ਨੂੰ ਜੇਲ੍ਹ ਦੇ ਕੇ ਸ਼ਹੀਦ ਕੀਤਾ ਪਾਕਿਸਤਾਨ ਦੇ ਵਿੱਚ ਪਰਮਜੀਤ ਸਿੰਘ ਪੰਜਵੜ ਨੂੰ ਤੇ ਲਖਬੀਰ ਸਿੰਘ ਰੋਡੇ ਨੂੰ ਹਰਿਆਣੇ ਦੇ ਵਿੱਚ ਦੀਪ ਸਿੰਘ ਸਿੱਧੂ ਨੂੰ ਤੇ ਪੰਜਾਬ ਦੇ ਵਿੱਚ ਮੂਸੇਵਾਲ ਨੂੰ ਸੋਸਾਤ ਸੰਗਤ ਜੀ ਇਹ ਅਜੇ ਤੱਕ ਸਿੱਖਾਂ ਦੀ جی ہوں خطرے رکھی ہے جیڑے ظالم دلی تو راج کر دے پر سکھ ہمیشہ جوابی کاروائی کر کرتے ہے سنگھ ستوان سنگھ تکیر سنگھ نے کی جندے سکھے نے کی ਬਾਕੀਆਂ ਨੇ ਨਹੀਂ ਕੀਤੀ ਗਲਾਵਰ ਸਿੰਘ ਨੇ ਤੇ ਜਿਹੜੇ 32-32 ਸਾਲਾਂ ਤੋਂ ਅੱਜ ਕੈਦ ਕੱਟ ਰਹੇ ਆ ਜਵਾਬੀ ਕਾਰਵਾਈ ਸਿੱਖ ਹਮੇਸ਼ਾ ਕਰਦਾ ਹੈ ਜਦੋਂ ਕਰਲੇ ਕਿਵੇਂ ਕਰਲੇ ਕੋਈ ਉਹ ਸਿੱਖ ਨੂੰ ਕੋਈ ਪਾਰਟੀ ਹੁਕਮ ਨਹੀਂ ਦਿੰਦੀ ਇਹ ਵਿੱਚੋਂ ਸਿੱਖ ਦੇ ਮਨ ਦੇ ਵਿੱਚ ਉਤਪਨ ਹੁੰਦਾ ਹੈ ਉਤਪਨ ਹੁੰਦਾ ਹੈ ਕਿ ਸਾਡੀ ਕੌਮ ਦੀ ਬੇਇੱਜ਼ਤੀ ਕੀਤੀ ਗਈ ਹੈ ਤੇ ਸਿੱਖ ਫੇਰ ਆਪਣੀ ਕਾਰਵਾਈ ਕਰ ਦਿੰਦਾ ਹੈ ਇਹ ਜਿਹੜੀ ਕਾਰਵਾਈ ਕੀਤੀ ਹੈ ਪਤਵਾਨ ਸਿੰਘ ਪੰਨੂ ਜੀ ਅਮਰੀਕਾ ਦੇ ਵਿੱਚ ਉੱਥੇ ਅਮਰੀਕਾ ਨੂੰ ਪਤਾ ਲੱਗ ਗਿਆ ਸੀ ਕਿ ਹਿੰਦੁਸਤਾਨ ਦੀ ਸਰਕਾਰ ਪੰਨੂ ਨੂੰ ਕਤਲ ਕਰੌਣੇ ਚਾਹਦੀ ਹੈ ਉਸ ਨੇ ਫਿਰ ਰਾਜਿਸਫਰ ਦੇ ਵਿੱਚ ਇੱਕ ਗੁਪਤੇ ਨੂੰ ਫੜ ਲਿਆ ਸੀ ਉਹਨੋ ਗੁਪਤਾ ਨਿਊਯਾਰਕ ਦੀ ਅਦਾਲਤ ਤੇ ਵਿੱਚ ਹੈ ਔਰ ਥੋੜੀ ਦੇਰ ਬਾਅਦ ਅਮਰੀਕਾ ਦੀਆਂ ਅਖਬਾਰਾਂ ਨਿਊਯਾਰਕ ਟਾਈਮਸ ਵਾਸ਼ਿੰਗਟਨ ਪੋਸਟ ਇਹ ਸਾਰੀਆਂ ਸਾਨੂੰ ਦੱਸਣਗੀਆਂ کی روز خیا محکمے بنی پر ایک چیز صاف ہے پرائم منسٹر نریندر مودی دے حکم تو بغیر اے حملے سکھا تے نہیں ہوئے او دا دا وزیر امت شاہ فوج دا راجنات ہے، ودیشی وزیر جے شنکر ہے، نیشنل سیکیورٹی ایڈوائزر عجید ڈوال ہے رو دھی روی سنہ سابق پر مخ سمت گوئل جیڑا سڈے گرد پور رہے، اتھے بھی اس نے سکھا نو شہید سو so اے چیز جیڑی چلتی آپ نے جنگا رکھنا ਕਿ 40 ਸਾਲ ਤੋਂ ਸ਼ਰਮਣੀ ਅਕਾਲੀ ਦਾ ਨੰਬਰ 4 ਬਗੈਰ ਕਿਸੇ ਸਮੇਂ ਦੀ ਤੋਂ 8 ਤੋਂ ਅਸੀਂ ਖਾਲਸਾ ਦੀ ਪੂਰੀ ਇਕਬਾਈ ਕੀਤੀ ਹੈ ਤੁਹਾਨੂੰ ਸ਼ਾਇਦ ਪਤਾ ਹੋਊਗਾ ਪਰ ਤਾਲੀਆਂ ਦੀ ਪਾਰਲੀਮੈਂਟ ਸਕਾਟਲੈਂਡ ਨੇ 8 ਮਹੀਨੇ ਹੋਏ ਹੈ ਆਪਣੀ ਪਾਰਲੀਮੈਂਟ ਦੇ ਵਿੱਚ ਮਤਾ ਪਾਸ ਕੀਤਾ ਹੈ ਕਿ 1984 ਦੇ ਵਿੱਚ ਸਿੱਖਾਂ ਦਾ ਕਤਲੇਆਮ ਹੋਇਆ ਹੈ ਨਸਲਕੁਸ਼ੀ ਹੋਈ ਹੈ ਜੇ ਸਾਰੇ ਅੰਗਰੇਜ਼ ਮੌਲਕ آج بول رہے ہیں امریکہ یہ متے پاس کرتے ہیں سو اسی اپنے آپ کدے کلا نہیں محسوس کرنا جی ਪਰਮਜੀਤ ਸਿੰਘ ਪੰਡਵੜ ਨੂੰ ਤੇ ਲਖਬੀਰ ਸਿੰਘ ਰੋਡੇ ਨੂੰ ਜਿਨ੍ਹਾਂ ਨੇ ਪਾਕਿਸਤਾਨ ਦੇ ਵਿੱਚ ਪਨਾਹ ਲਈ ਹੋਈ ਸੀ ਤੇ ਪਾਕਿਸਤਾਨ ਦਾ ਫਰਜ਼ ਬਣਦਾ ਸੀ ਕਿ ਉਹਨਾਂ ਦੀ ਟੱਕ ਦੀ ਰੱਖਿਆ ਕਰਨ ਜਿਵੇਂ ਜਲਾਈ ਨਾਮਾ ਹਿੰਦੁਸਤਾਨ ਦੀ ਰੱਖਿਆ ਦੇ ਵਿੱਚ ਆਇਆ ਹੋਇਆ ਹੈ ਜੇ ਇਸ ਦਾ ਵਾਰ ਨਹੀਂ ਕੀਤਾ ਗਿਆ ਤੇ ਹਿੰਦੂਤਵਾ ਤੇ ਹਿੰਦੁਸਤਾਨ ਦੀ ਬੇਇਨਸਾਫੀ ਬਹੁਤ ਹੋਊਗੀ ਇਸੇ ਕਰਕੇ ਪਾਕਿਸਤਾਨ ਨੇ ਹੁਣ ਨਵਾਂ ਫਰੰਟ ਕਸ਼ਮੀਰ ਦੇ ਵਿੱਚ ਖੋਲ੍ਹ ਲਿਆ ਉੱਥੇ ਬਦਲਾ ਲੈਣ ਨੂੰ ਉੱਥੋਂ ਦੇ ਖੜਕੂ ਆ ਰਹੇ ਐ ਹਿੰਦੁਸਤਾਨ ਦੀ ਫੌਜ ਛੋਟਕ ਮੰਗਦੇ ਵਿੱਚ ਪੈ ਗਈ ਹੈ ਕਿ ਇੱਕ ਤਾਂ ਸਾਡੀ ਲੜਾਈ ਪਾਕਿਸਤਾਨ ਨਾਲ ਹੈ 2 ਜੀ ਚੀਨ ਦੇ ਨਾਲ ਹੈ ਪਰ ਹੁਣ ਸਾਨੂੰ ਸਾਡੀ ਫੌਜ ਕਸ਼ਮੀਰ ਤੇ ਜੰਮੂ ਦੇ ਵਿੱਚ ਲਗਾਉਣੀ ਪੈਂਦੀ ਹੈ ਇਸ ਨਾਲ فوج دی بہت کاٹ پہ گی ہے اور ہندوستان دی سرکار ساڑھے سر اتھے بھی شک کر دی ہے پنجاب دے اتھے پر ایسے جمیں گروہ گوبن سنگھ مہاراج نے حکم دیتا ہے ان گریب سکھوں کو دوم بادشاہی ਤੇ ਸੰਤ ਜਨੈਤ ਸਿੰਘ ਪਿੰਗਰਾਂ ਵਾਲਿਆਂ ਦੀ ਆਤਮਿਕ ਸ਼ਬਦ ਸੀਗੇ ਕਿ ਜੇ ਇਹ ਫੌਜ ਜਰਬਾਰ ਸਾਹਿਬ ਦੇ ਵਿੱਚ ਆਈ ਤੇ ਖਨਸਾਨ ਦਾ ਨੀ ਪੱਥਰ ਰੱਖਿਆ ਜਾਊਗਾ ਸੋ ਸਿਰਨੋ ਬੀਬੀਓ ਆਪਾਂ ਨੇ ਇਹ ਕਿਹਾ ਕਿ ਪੂਰੀ ਤਨ ਅਰਦਾਸਾਂ ਕਰਨੀ ਹੈ ਕਿ ਸਾਡਾ ਆਜ਼ਾਦ ਮੁਲਕ ਬਣੇ ایک سے اسلامک پاکستان ہوجے پاس ہندو انڈیا ہوجے پاس تے ہو اسی اپنی بادشاہی جیڑی ساری خس گئی ہے اس نو واپس لئیے اور جڑے بھی یتن تے تش ਭਾਰਤ ਦੇ ਮਲਖੰਡ ਵਿੱਚ ਹੋ ਰਿਹਾ ਹੈ ਉਹਨਾਂ ਦੀ ਸਾਨੂੰ ਪੂਰੀ ਮਹਿਤ ਕਰਨੀ ਚਾਹੀਦੀ ਹੈ ਔਰ ਮੈਂ ਅੱਜ ਕਰਦੇ ਹਾਂ ਕਿ ਅਰਜ ਦੇ ਦਿਨ ਦੇ ਵਿੱਚ ਸਾਹ ਹਰਜੀਤ ਸਿੰਘ ਨੂੰ ਜੋ ਸਰਦਾਂ ਤੇ ਖੋਲ ਪੇਟ ਕਰ ਰਹੇ ਆਪਾਂ ਇਹ ਗੰਨਾ ਨੂੰ ਯਾਦ ਰੱਖਾਂਗੇ ਕਿ ਸਿੱਖ ਹਮੇਸ਼ਾ ਜਵਾਬੀ ਕਾਰਵਾਈ ਕਰਦਾ ਹੈ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ